ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕੁਝ ਅਖੌਤਾਂ ਬਾਰੇ ਪੜਾਂਗੇ ਤੇ ਇਹ ਅਖੌਤਾਂ ਕਿਹੜੇ-ਕਿਹੜੇ ਮੌਕਿਆਂ ਤੇ ਵਰਤੀਆਂ ਜਾਂਦੀਆਂ, ਉਹਨਾਂ ਸਥਿਤੀਆਂ ਬਾਰੇ ਜਾਣਕਾਰੀ ਹਾਸਲ ਕਰਾਂਗੇ। ਪਹਿਲੀ, ਖੋਟੇ ਦਿਲ ਤੇ ਭਲਾ ਕਮਾਏ, ਉਹ ਅਹਿਸਾਨ ਵੀ ਵਿਰਥਾ ਜਾਏ। ਜਦੋਂ ਕੋਈ ਵਿਅਕਤੀ ਕਿਸੇ ਲਈ ਚੰਗਾ ਕੰਮ ਤਾਂ ਕਰੇ ਪਰ ਦਿਲ ਪੂਰਾ ਸਾਫ਼ ਨਾ ਹੋਵੇ ਤਾਂ ਇਹ ਕਿਹਾ ਜਾਂਦਾ ਹੈ। ਦੂਸਰੀ, ਖਲੋਣ ਨੂੰ ਥਾਂ ਮਿਲੇ, ਬਹਿਣ ਨੂੰ ਆਪੇ ਬਣਾ ਲਵਾਂਗੇ। ਜਦੋਂ ਕੋਈ ਵਿਅਕਤੀ ਥੋੜ੍ਹੀ ਜਿਹੀ ਮਦਦ ਲੈ ਕੇ ਫਿਰ ਆਪਣੀ ਹਿੰਮਤ ਨਾਲ ਆਪਣੇ ਪੈਰਾਂ ਤੇ ਖਲੋਣ ਦਾ ਇਰਾਦਾ ਰੱਖੇ ਤਾਂ ਕਹਿੰਦੇ ਹਨ। ਤੀਸਰੀ, ਖਾਣ ਪੀਣ ਨੂੰ ਚੰਗੀ ਭਲੀ, ਰਾਮ ਜਪਣ ਨੂੰ ਗੂੰਗੀ। ਜਦੋਂ ਕੋਈ ਵਿਅਕਤੀ ਖਾਣ ਪੀਣ ਨੂੰ ਤਾਂ ਤਿਆਰ ਰਵੇ ਪਰ ਕੰਮ ਕਰਨ ਵੇਲੇ ਬਹਾਨੇ ਬਣਾਵੇ, ਉਦੋਂ ਕਹਿੰਦੇ ਹਨ। ਚੌਥੀ, ਗੱਲ ਲਾਈ ਗਿੱਟੇ, ਕੋਈ ਰੋਵੇ ਤੇ ਕੋਈ ਪਿੱਟੇ। ਕਿਸੇ ਨੂੰ ਬਿਨਾਂ ਸੋਚੇ ਸਮਝੇ ਕੋਈ ਅਜਿਹੀ ਚੁੱਭਵੀਂ ਗੱਲ ਕਹਿ ਦੇਣੀ ਜਿਸ ਨੂੰ ਸੁਣ ਕੇ ਅਗਲੇ ਦਾ ਮਨ ਦੁਖੀ ਹੋਵੇ। ਪੰਜਵੀਂ, ਗੱਲੀਂ ਬਾਤੀਂ ਮੈਂ ਵੱਡੀ, ਕਰਤੂਤੀਂ ਵੱਡੀ ਜੇਠਾਣੀ। ਜਦੋਂ ਕੋਈ ਸਿਰਫ ਗੱਲਾਂ ਨਾਲ ਆਪਣੇ ਆਪ ਨੂੰ ਵੱਡਾ ਜਤਾਵੇ ਪਰ ਕੰਮ ਨਾ ਕਰੇ ਤੇ ਕੰਮ ਕਰਨ ਦੇ ਮੌਕੇ ਟਲ ਜਾਵੇ, ਉਸ ਬੰਦੇ ਲਈ ਇਹ ਅਖਾਣ ਵਰਤੀ ਜਾਂਦੀ ਹੈ। ਛੇਵੀਂ, ਘਰ ਦਾ ਭੇਤੀ ਲੰਕਾ ਢਾਏ। ਜਦੋਂ ਆਪਣੇ ਹੀ ਨਜ਼ਦੀਕੀ ਵਿਅਕਤੀ ਨੁਕਸਾਨ ਕਰ ਦੇਣ। ਸੱਤਵੀਂ, ਹਾਥੀ ਦੇ ਦੰਦ ਖਾਣ ਨੂੰ ਹੋਰ, ਦਿਖਾਉਣ ਨੂੰ ਹੋਰ। ਦਿਖਾਵਾ ਕੁਝ ਹੋਰ ਹੋਵੇ ਪਰ ਅਸਲ ਹਕੀਕਤ ਹੋਰ ਹੋਵੇ, ਉਸ ਸਮੇਂ ਇਸ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ। ਅੱਠਵੀਂ, ਹੱਥ ਕੰਗਣ ਨੂੰ ਆਰਸੀ ਕੀ। ਜੋ ਗੱਲ ਸਪਸ਼ਟ ਹੋਵੇ ਉਸ ਦਾ ਸਬੂਤ ਨਹੀਂ ਚਾਹੀਦਾ। ਨੌਵੀਂ, ਆਪ ਭਲਾ ਤਾਂ ਜੱਗ ਭਲਾ। ਆਪਣਾ ਵਰਤਾਵ ਚੰਗਾ ਹੋਵੇ ਤਾਂ ਦੁਨੀਆ ਵੀ ਚੰਗੀ ਲੱਗਦੀ ਹੈ। ਦਸਵੀਂ, ਇੱਕ ਤੀਰ ਨਾਲ ਦੋ ਸ਼ਿਕਾਰ। ਜਦੋਂ ਕੰਮ ਕਰਨ ਨਾਲ ਦੋ ਫਾਇਦੇ ਹੋਣ। ਹਾਂਜੀ, ਇਹ ਸੀ ਕੁਝ ਅਖੌਤਾਂ ਜਾਂ ਕਹਾਵਤਾਂ। ਜੇ ਤੁਹਾਨੂੰ ਇਹ ਕਹਾਵਤਾਂ ਵਧੀਆ ਲੱਗੀਆਂ ਹੋਣ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.